ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਹੁਸ਼ਿਆਰਪੁਰ ਜਾਂਦੇ ਟੋਲ ਟੈਕਸ ਜਿਹੜੇ ਨੇ ਦੋ ਬੰਦ ਕਰਵਾ ਦਿੱਤੇ ਸੀ, ਲੇਕਿਨ ਹੁਣ ਹੋਰ ਪੈਂਦੇ ਟੋਲ ਪਲਾਜ਼ੇ ਜਿਹੜੇ ਨੇ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਰੇਟਾਂ ਦੇ ਵਿੱਚ ਪੰਜ ਫੀਸਦੀ। ਹੁਣ ਲੋਕਾਂ ਨੂੰ ਹੋਰ ਉਹਨਾਂ ਦੀ ਜੇਬ ਢਿੱਲੀ ਹੋਏਗੀ। Chandigarh ਤੋਂ ਲੈ ਕੇ Pathankot ਜਾਂ ਜਲੰਧਰ ਤੋਂ ਲੈ ਕੇ Pathankot ਹੁਣ ਜਿਹੜੇ ਵੀ ਲੋਕ ਜਾਣਗੇ, ਉਹਨਾਂ ਨੂੰ ਵਾਧੂ ਪੈਸੇ ਦੇਣੇ ਪੈਣਗੇ। ਟੋਲ ਪਲਾਜ਼ੇ ਵਾਲਿਆਂ ਨੇ ਰੇਟ ਦੇ ਵਿੱਚ ਇਜ਼ਾਫਾ ਕਰ ਦਿੱਤਾ। ਹੁਸ਼ਿਆਰਪੁਰ ਦੇ ਦੋ ਟੋਲ ਪਲਾਜ਼ੇ ਹੁਣ ਪਾਰ ਕਰਨੇ ਮਹਿੰਗੇ ਹੋ ਗਏ ਨੇ। ਅੱਜ ਤੋਂ ਹੀ ਜਿਹੜੇ ਚਾਲਕ ਨੇ ਉਹਨਾਂ ਨੂੰ ਪੰਜ ਫੀਸਦੀ ਵਾਧੂ ਪੈਸੇ ਦੇਣੇ ਪੈਣਗੇ। ਐਨ ਐਚ ਆਈ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਵਨ ਸਾਈਡ ਰੇਟ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਜਲੰਧਰ Pathankot ਹਾਈਵੇ ਤੇ ਸਥਿਤ ਜ਼ਿਲ੍ਹਾ ਹੁਸ਼ਿਆਰਪੁਰ ਚ ਆਉਂਦੇ ਦੋ ਟੋਲ ਪਲਾਜ਼ੇ, ਇੱਕ ਚੁਲਾਂਗ, ਦੂਜਾ ਹਾਰਸਾ ਮਾਨਸਰ ਤੇ ਤਿੰਨ ਜੂਨ ਤੋਂ ਵਾਹਨ ਚਾਲਕਾਂ ਨੂੰ ਪੰਜ ਫੀਸਦੀ ਹੁਣ ਵਾਧੂ ਟੋਲ ਫੀਸ ਦੇਣੀ ਪਵੇਗੀ। ਪਹਿਲਾਂ ਇੱਕ ਅਪ੍ਰੈਲ ਤੋਂ ਇਹਨੂੰ ਲਾਗੂ ਕਰਨ ਦੀ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਪਰ ਬਾਅਦ ਚ ਕੋਡ ਆਫ ਕੰਡਕਟ ਦੇ ਚੱਲਦੇ ਹੁਣ ਤਿੰਨ ਜੂਨ ਤੋਂ ਲਾਗੂ ਕਰਨ ਵਾਸਤੇ ਇੱਕ ਵਾਰ ਫਿਰ ਐਨ ਐਚ ਨੇ ਜਿਹੜਾ ਨੋਟੀਫਿਕੇਸ਼ਨ ਆ ਉਹ ਜਾਰੀ ਕਰ ਦਿੱਤਾ ਗਿਆ। ਇਸ ਮਸਲੇ ਦੇ ਵਿੱਚ ਐਨ ਐਚ ਨੇ ਲਾਈਟ ਜਿਹੜੇ ਹਲਕਾ ਚਾਰ ਵਾਹਨ ਨੇ ਉਹਨਾਂ ਦਾ ਵਨ ਸਾਈਡ ਦੇ ਵਿੱਚ ਰੇਟ ਦੇ ਵਿੱਚ ਕੋਈ ਇਜ਼ਾਫਾ ਨਹੀਂ ਕੀਤਾ, ਪਰ ਅਪ ਡਾਊਨ ਦੇ ਵਿੱਚ ਪੰਜ ਰੁਪਏ ਦੀ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਲਾਈਟ ਕਮਰਸ਼ੀਅਲ ਵਾਹਨ ਦੇ ਵਨ ਸਾਈਡ ਵਿੱਚ ਦੋਨਾਂ ਟੋਲ ਤੇ ਕੋਈ ਬੜੋਤਰੀ ਵਾਧਾ ਨਹੀਂ ਕੀਤਾ ਗਿਆ, ਪਰ ਅਪ ਡਾਊਨ ਦੇ ਦੌਰਾਨ ਦੋਨਾਂ ਟੋਲ ਤੇ ਉਹਨਾਂ ਨੂੰ ਦਸ ਰੁਪਏ ਦੇਣੇ ਪੈਣਗੇ। ਇਸ ਮਸਲੇ ਦੇ ਵਿੱਚ ਮੁਬਾਰਕ ਅਲੀ ਜਿਹੜੇ ਟੋਲ ਪਲਾਜ਼ਾ ਮੈਨੇਜਰ ਨੇ, ਉਹਨਾਂ ਨੇ ਹੁਸ਼ਿਆਰਪੁਰ ਤੋਂ ਦੈਨਿਕ ਭਾਸਕਰ ਦੇ ਰਿਪੋਰਟਰ ਅਮਰਿੰਦਰ ਕੁਮਾਰ ਮਿਸ਼ਰਾ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜ ਫੀਸਦੀ ਤੱਕ ਟੋਲ ਰੇਟ ਵਧਾਏ ਗਏ ਨੇ। ਇਹ ਨਿਯਮ ਤਿੰਨ ਜੂਨ ਤੋਂ ਲਾਗੂ ਹੋ ਜਾਣਗੇ ਜੀ। ਉਹਨਾਂ ਇਹ ਵੀ ਕਿਹਾ ਕਿ ਜਲੰਧਰ Pathankot ਨੈਸ਼ਨਲ ਹਾਈਵੇ ਤੇ ਟਾਂਡਾ ਉੜਮੜ ਦੇ ਨੇੜੇ ਚਲਾਂਗ ਟੋਲ ਪਲਾਜ਼ਾ ਤੇ ਰੋਜ਼ਾਨਾ ਔਸਤਨ ਵੀਹ ਤੋਂ ਬਾਈ ਲੱਖ ਰੁਪਏ ਕਲੈਕਸ਼ਨ ਹੁੰਦਾ। ਦੂਜੇ ਪਾਸੇ ਮੁਕੇਰੀਆਂ ਦੇ ਕੋਲ ਹਾਰਸਾ ਮਾਨਸਰ ਟੋਲ ਪਲਾਜ਼ਾ ਤੇ ਰੋਜ਼ਾਨਾ ਪੰਦਰਾਂ ਤੋਂ ਸਤਾਰਾਂ ਲੱਖ ਰੁਪਏ ਦਾ ਟੋਲ ਕਲੈਕਸ਼ਨ ਹੁੰਦਾ। ਹੁਣ ਚਲਾਂਗ ਟੋਲ ਪਲਾਜ਼ਾ ਦੇ ਜਿਹੜੇ ਰੇਟ ਨਵੇਂ ਨੇ, ਉਹਦੇ 'ਚ ਕਾਰ ਵਨ ਸਾਈਡ ਇੱਕ ਸੌ ਪੰਜ ਰੁਪਏ, ਅਪ ਡਾਊਨ ਇੱਕ ਸੌ ਸੱਠ ਰੁਪਏ, ਮੰਥਲੀ ਪੈਂਤੀ ਸੌ ਪੰਤਾਲੀ ਰੁਪਏ। ਐਲ ਐਸ ਵੀ ਵਨ ਸਾਈਡ ਇੱਕ ਸੌ ਸੱਤਰ ਰੁਪਏ, ਅਪ ਡਾਊਨ ਦੋ ਸੌ ਸੱਠ ਰੁਪਏ, ਮੰਥਲੀ ਸਤਵੰਜਾ ਸੌ ਤੀਹ ਰੁਪਏ। ਬੱਸ ਟਰੱਕ ਵਨ ਸਾਈਡ ਤਿੰਨ ਸੌ ਸੱਠ ਰੁਪਏ, ਅਪ ਡਾਊਨ ਤੇ ਪੰਜ ਸੌ ਚਾਲੀ ਰੁਪਏ, ਮੰਥਲੀ ਬਾਰਾਂ ਹਜ਼ਾਰ ਰੁਪਏ। ਥ੍ਰੀ ਐਕਸਲ ਵਨ ਸਾਈਡ ਤਿੰਨ ਸੌ ਪਚਾਨਵੇਂ ਰੁਪਏ, ਅਪ ਡਾਊਨ ਪੰਜ ਸੌ ਨੱਬੇ ਰੁਪਏ, ਮੰਥਲੀ ਤੇਰਾਂ ਹਜ਼ਾਰ ਪਚਾਨਵੇਂ ਰੁਪਏ। ਕੰਸਟਰਕਸ਼ਨ ਵਾਹਨ ਵਨ ਸਾਈਡ ਪੰਜ ਸੌ ਪੈਂਹਠ ਰੁਪਏ, ਅਪ ਡਾਊਨ ਅੱਠ ਸੌ ਪੰਤਾਲੀ ਰੁਪਏ, ਮੰਥਲੀ ਅਠਾਰਾਂ ਹਜ਼ਾਰ ਅੱਠ ਸੌ ਵੀਹ ਰੁਪਏ।
ਓਵਰਸਾਈਜ਼ ਵਾਹਨ ਵਨ ਸਾਈਡ ਛੇ ਸੌ ਪਚਾਸੀ ਰੁਪਏ, ਅਪ ਡਾਊਨ ਇੱਕ ਹਜ਼ਾਰ ਤੀਹ ਰੁਪਏ, ਮੰਥਲੀ ਬਾਈ ਹਜ਼ਾਰ ਨੌਂ ਸੌ ਪੰਦਰਾਂ ਰੁਪਏ ਚੁਕਾਉਣੇ ਪੈਣਗੇ। ਹਾਰਸਾ ਮਾਨ ਮਾਨਸਰ ਟੋਲ ਪਲਾਜ਼ਾ ਦੇ ਜੋ ਨਵੇਂ ਰੇਟ ਤੈਅ ਕੀਤੇ ਗਏ ਨੇ, ਉਹਦੇ ਵਿੱਚ ਕਾਰ ਵਨ ਸਾਈਡ ਇੱਕ ਸੌ ਪੱਚੀ ਰੁਪਏ, ਅਪ ਡਾਊਨ ਇੱਕ ਸੌ ਨੱਬੇ ਰੁਪਏ, ਮੰਥਲੀ ਬਤਾਲੀ ਸੌ ਚਾਲੀ ਰੁਪਏ। ਐਲ ਸੀ ਵੀ ਵਨ ਸਾਈਡ ਦੋ ਸੌ ਪੰਜ ਰੁਪਏ, ਅਪ ਡਾਊਨ ਤਿੰਨ ਸੌ ਦਸ ਰੁਪਏ, ਮੰਥਲੀ ਛੇ ਹਜ਼ਾਰ ਅੱਠ ਸੌ ਪੰਜਾਹ ਰੁਪਏ। ਬੱਸ ਟਰੱਕ ਵਨ ਸਾਈਡ ਚਾਰ ਸੌ ਤੀਹ ਰੁਪਏ, ਅਪ ਡਾਊਨ ਛੇ ਸੌ ਪੰਤਾਲੀ ਰੁਪਏ, ਮੰਥਲੀ ਚੌਦਾਂ ਹਜ਼ਾਰ ਤਿੰਨ ਸੌ ਪੰਜਾਹ ਰੁਪਏ। ਥ੍ਰੀ ਐਕਸਲ ਵਨ ਸਾਈਡ ਚਾਰ ਸੌ ਸੱਤਰ ਰੁਪਏ, ਅਪ ਡਾਊਨ ਸੱਤ ਸੌ ਪੰਜ ਰੁਪਏ, ਮੰਥਲੀ ਪੰਦਰਾਂ ਹਜ਼ਾਰ ਛੇ ਸੌ ਪੰਜਾਹ ਰੁਪਏ। ਕੰਸਟਰਕਸ਼ਨ ਵਾਹਨ ਵਨ ਸਾਈਡ ਛੇ ਸੌ ਪਝੱਤਰ ਰੁਪਏ, ਅਪ ਡਾਊਨ ਦਸ ਸੌ ਪੰਦਰਾਂ ਰੁਪਏ, ਮੰਥਲੀ ਬਾਈ ਹਜ਼ਾਰ ਪੰਜ ਸੌ ਰੁਪਈਆ। ਓਵਰਸਾਈਜ਼ ਵਾਹਨ ਵਨ ਸਾਈਡ ਅੱਠ ਸੌ ਵੀਹ ਰੁਪਏ, ਅਪ ਡਾਊਨ ਬਾਰਾਂ ਸੌ ਪੈਂਤੀ ਰੁਪਏ ਅਤੇ ਮੰਥਲੀ ਉਹਨਾਂ ਨੂੰ ਸਤਾਈ ਹਜ਼ਾਰ ਤਿੰਨ ਸੌ ਨੱਬੇ ਰੁਪਏ ਚੁਕਾਉਣੇ ਪੈਣਗੇ। ਇਹ ਹੁਸ਼ਿਆਰਪੁਰ ਨੂੰ ਜਿਹੜੇ ਹੁਣ ਲੋਕ ਜਾਣਗੇ, ਸਫ਼ਰ ਜਿਨ੍ਹਾਂ ਨੇ ਸ਼ੁਰੂ ਕਰਨਾ ਚੰਡੀਗੜ੍ਹ ਤੋਂ ਲੈ ਕੇ Pathankot ਤੱਕ ਜਾਣਾ, ਜਾਂ ਜਿਨ੍ਹਾਂ ਲੋਕਾਂ ਨੇ ਜਲੰਧਰ ਤੋਂ Pathankot ਜਾਣਾ, ਰਾਸਤੇ ਦੇ ਵਿੱਚ ਦੋ ਟੋਲ ਪਲਾਜ਼ੇ ਪੈਂਦੇ ਨੇ। ਇੱਕ ਟੋਲ ਪਲਾਜ਼ਾ ਪੈਂਦਾ ਚਲਾਂਗ ਨੇੜੇ ਔਰ ਦੂਜਾ ਹਾਰਸਾ ਮਾਨਸਰ ਟੋਲ ਪਲਾਜ਼ਾ ਜਿਸ ਨੂੰ ਕਹਿੰਦੇ ਨੇ, ਉਹਨਾਂ ਦੇ ਵਿੱਚ ਪੰਜ ਫੀਸਦੀ ਜਿਹੜਾ ਵਾਧਾ ਕਰ ਦਿੱਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਨੇ ਲਗਾਤਾਰ ਕਈ ਅਜਿਹੇ ਟੋਲ ਪਲਾਜ਼ੇ ਬੰਦ ਕਰਵਾਏ ਨੇ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਆ। ਇਸੇ ਦੌਰਾਨ ਇੱਕ ਕਈ ਵਾਰ ਪੰਜਾਬ ਦੇ ਮੁੱਖ ਮੰਤਰੀ ਇਹ ਵੀ ਕਹਿ ਚੁੱਕੇ ਨੇ, ਜਿਹੜਾ ਲੁਧਿਆਣੇ ਦੇ ਜਲੰਧਰ ਰੋਡ ਤੇ ਲਾਡੋਵਾਲ ਟੋਲ ਪਲਾਜ਼ਾ, ਉਹਨੂੰ ਲੈ ਕੇ ਵੀ ਮੁੱਖ ਮੰਤਰੀ bhagwant mann ਕਈ ਦਫਾ ਕਹਿ ਚੁੱਕੇ ਨੇ ਕਿ ਮੇਰੀਆਂ ਨਜ਼ਰਾਂ ਉੱਥੇ ਟਿਕੀਆਂ ਹੋਈਆਂ, ਜਿੱਦਣ ਕੋਈ ਗਲਤੀ ਪਾਈ ਗਈ ਉਹ ਵੀ ਬੰਦ ਕਰਵਾ ਦਿੱਤਾ ਜਾਊਗਾ। ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟੋਲ ਪਲਾਜ਼ੇ ਬੰਦ ਕਰਵਾਏ ਗਏ ਨੇ, ਲੇਕਿਨ ਕਈਆਂ ਨੇ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਹੈਗਾ। ਦੇਖਦੇ ਹਾਂ ਕਿ ਲੋਕਾਂ ਦੀ ਜੇਬ ਤੇ ਅਸਰ ਤੇ ਪੈ ਗਿਆ, ਸਰਕਾਰ ਇਸ ਫੈਸਲੇ ਨੂੰ ਕਿਵੇਂ ਦੇਖਦੀ ਹੈ, ਕਿਉਂਕਿ ਇਹ ਐਨ ਐਚ ਏ ਆਈ ਮਤਲਬ ਭਾਰਤ ਸਰਕਾਰ ਦੇ ਟੋਲ ਪਲਾਜ਼ੇ ਨੇ ਜਿਨ੍ਹਾਂ ਵੱਲੋਂ ਰੇਟਾਂ ਦੇ ਵਿੱਚ ਪੰਜ ਫੀਸਦੀ ਵਾਧਾ ਕਰ ਦਿੱਤਾ ਗਿਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਹਾਂ, ਸਾਡਾ ਪੇਜ ਜ਼ਰੂਰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਅਜਿਹੀਆਂ ਖਬਰਾਂ ਦੇਖਣ ਵਾਸਤੇ ਫਿਲਹਾਲ ਸਾਨੂੰ ਦਿਓ ਆਗਿਆ, ਬਣੇ ਰਹੋ A B C Punjab ਦੇ ਨਾਲ।